ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਲੋ ਜੀ, ਅੱਜ ਆਪਾਂ ਫੇਰ ਕੋਈ ਨਈ ਸੋਹਣੀ ਜਿਹੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆ ਗਏ ਹਾਂ। ਲੋ ਜੀ, ਇਹ ਆ ਗਏ ਜੀ ਆਪਣੇ ਸਨੈਕਸ ਪਲੇਟਸ, ਠੀਕ ਹੈ ਜੀ। ਇਹਦੇ ਵਿੱਚ ਡਿਜ਼ਾਈਨ ਦੇਖ ਲਓ, ਕਿਸੇ ਨੇ ਵੀ ਮੰਗਵਾਉਣੀਆਂ ਹੋਈਆਂ ਤਾਂ ਤੁਸੀਂ ਮੰਗਵਾ ਸਕਦੇ ਹੋ। ਇਹਦੇ ਵਿੱਚ ਹਰ ਕਲਰ ਹੈ। ਇਹ ਆ ਗਏ ਜੀ ਬਲੈਕ ਦੇ ਵਿੱਚ, ਪਰ ਇਹ ਹੈਗਾ ਜੀ ਸਾਰਾ ਹੀ ਕੰਚ ਦਾ, ਠੀਕ ਹੈ ਜੀ, ਸਾਰੇ ਕੰਚ ਦੇ ਹੀ ਹੈ ਇਹ, ਠੀਕ ਹੈ ਜੀ। ਤੇ ਨੀਚੇ ਆ ਗਏ ਡੋਂਗੇ, ਤੇ ਉਹ ਆ ਗਏ ਜੀ, ਇਹ ਸਭ ਬੋਰੋਸਿਲ ਦੇ ਵਿੱਚ ਹੀ ਹੈ। ਇਹ ਸਾਰਾ ਪਿਓਰ ਸੈਰਾਮਿਕ ਦੇ ਵਿੱਚ ਹੈ ਜੀ। ਤੇ ਇੱਕ ਆਹ ਵਾਲਾ ਡੋਂਗਾ ਦੇਖੋ ਕਿੰਨਾ ਪਿਆਰਾ, ਕਿੰਨਾ ਪਿਆਰਾ ਇਹ ਵੀ। ਤੇ ਨੀਚੇ ਇਹਦੇ ਆ ਫਲਾਵਰ ਵਾਲੀ ਟਰੇ ਹੈ ਜੀ। ਤੇ ਬਾਕੀ ਸਭ ਤੋਂ ਪਹਿਲਾਂ ਮੈਨੂੰ ਬਹੁਤ ਜ਼ਿਆਦਾ ਡਿਮਾਂਡ ਆਈ ਹੋਈ ਹੈ ਡਿਨਰ ਸੈੱਟ ਦੀ, ਠੀਕ ਹੈ ਜੀ। ਇੱਧਰ ਸਾਰਾ ਬੋਰੋਸਿਲ ਦੇ ਕੰਟੇਨਰ, ਤੇ ਆ ਦੇਖੋ ਜੀ, ਬਹੁਤ ਹੀ ਪਿਆਰੇ ਬੋਰੋਸਿਲ ਦੇ ਵਿੱਚ ਨਾ ਸਾਰੇ ਚੌਰਸ, ਗੋਲ, ਸਕੁਏਅਰ, ਸਾਰੇ ਤਰ੍ਹਾਂ ਦੇ ਹੀ ਮਿਲਣਗੇ ਤੁਹਾਨੂੰ। ਤੇ ਇਹਦੇ ਵਿੱਚ ਜਿਹੜੀ ਜਿਹੜੀ ਆਈਟਮ ਇਹਨਾਂ ਨੇ ਪਾਈ ਹੋਈ ਹੈ ਤਾਂ ਆਪਾਂ ਵੀ ਇਦਾਂ ਹੀ ਪਾ ਕੇ ਰੱਖ ਸਕਦੇ ਹਾਂ, ਠੀਕ ਹੈ। ਤੇ ਬਾਕੀ ਸਭ ਤੋਂ ਪਹਿਲਾਂ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਡਿਨਰ ਸੈੱਟ। ਲੋ ਜੀ, ਇਹ ਵਾਲਾ ਡਿਜ਼ਾਈਨ ਹੈ। ਪਲੀਜ਼ ਅੱਜ ਨਾ ਤੁਹਾਨੂੰ ਨਾ ਕੱਲ੍ਹ ਦੇ, ਮਤਲਬ ਕਿ WhatsApp ਦੇ ਉੱਪਰ ਹੀ ਤੁਹਾਨੂੰ ਪੁੱਛਣਾ ਪਊਗਾ ਪ੍ਰਾਈਜ਼, ਕਿਉਂਕਿ ਟਾਈਮ ਨਾ ਬਹੁਤ ਜ਼ਿਆਦਾ ਹੋ ਗਿਆ, ਮੈਂ ਨਾ ਥੋੜ੍ਹੀ ਜਿਹੀ ਲੇਟ ਹੋ ਗਈ ਅੱਜ, ਠੀਕ ਹੈ। ਜੋ ਮੈਨੂੰ ਪ੍ਰਾਈਜ਼ ਦੱਸਦੇ ਨਾ, ਉਹ ਵੀਰ ਜੀ ਦੀ ਤਾਂ ਚਲੇ ਗਏ, ਦੋਨੋਂ ਹੀ ਚਲੇ ਗਏ, ਤੇ ਹੋਰ ਵਰਕਰ ਹੈ। ਤੇ ਫਿਰ ਮੈਂ ਤੁਹਾਨੂੰ ਉਹਨਾਂ ਨੂੰ ਪੁੱਛ, ਤੁਸੀਂ ਡਿਜ਼ਾਈਨ ਦੇਖ ਲਓ, ਤੁਸੀਂ WhatsApp ਦੇ ਉੱਪਰ ਪੁੱਛ ਲਿਓ, ਫਿਰ ਮੈਂ ਤੁਹਾਨੂੰ WhatsApp ਦੇ ਉੱਪਰ ਹੀ ਦੱਸਾਂਗੀ, ਠੀਕ ਹੈ ਜੀ। ਜੋ ਡਿਜ਼ਾਈਨ ਤੁਹਾਨੂੰ ਵਧੀਆ ਲੱਗੇਗਾ ਨਾ, ਮੈਂ ਹੌਲੀ ਹੌਲੀ ਵੀਡੀਓ ਬਣਾ ਰਹੀ ਹਾਂ ਐਨ ਆਰਾਮ ਨਾਲ, ਤੁਸੀਂ ਉੱਥੇ ਹੀ ਸਕਰੀਨਸ਼ਾਟ ਲੈ ਕੇ ਮੈਨੂੰ ਪ੍ਰਾਈਜ਼ ਪੁੱਛ ਸਕਦੇ ਹੋ। ਕੋਈ 31 ਪੀਸ ਦਾ, ਕੋਈ 40 ਪੀਸ ਦਾ, ਕਿਉਂਕਿ ਅੱਜ ਉਹ ਵਾਲੇ ਵੀਰ ਜੀ ਚਲੇ ਗਏ, ਜਿਹੜੇ ਮੈਨੂੰ ਦੱਸਦੇ ਨਾ, ਉਹ ਵਾਲੇ ਚਲੇ ਗਏ। ਡਿਜ਼ਾਈਨ ਸਾਰੇ ਇੱਕ ਤੋਂ ਇੱਕ ਹੈ ਸਾਰੇ। ਇੱਧਰ ਇਹ ਆ ਗਏ ਜੀ ਹੋਟ ਕੇਸ, ਆ ਦੇਖੋ ਜੀ, ਹੋਟ ਕੇਸ ਆ ਗਏ। ਇਹ ਚਮਚ ਸਪੂਨ ਸਟੈਂਡ ਆ ਗਏ ਜੀ। ਕਿਸੇ ਭੈਣ ਨੇ ਬਾਹਰ ਲੈਣੇ ਆ ਤਾਂ ਤੁਸੀਂ ਬਾਹਰ ਵੀ ਮੰਗਵਾ ਸਕਦੇ ਹੋ, ਇੰਡੀਆ ਵਿੱਚ ਲੈਣੇ ਆ ਤੁਸੀਂ, ਆਪਾਂ ਹਰ ਕਿਤੇ ਡਿਲੀਵਰੀ ਕਰਦੇ ਆ। ਭੈਣਾਂ ਮੈਨੂੰ ਬਹੁਤ ਪੁੱਛਦੇ ਆ, ਤੁਸੀਂ ਸਾਰੇ ਕਿਤੇ ਡਿਲੀਵਰੀ ਕਰਦੇ ਹੋ? ਹਾਂਜੀ, ਅਸੀਂ ਸਾਰੇ ਕਿਤੇ ਹੀ ਡਿਲੀਵਰੀ ਕਰਦੇ ਆ, ਸਾਰੇ ਕਿਤੇ। ਹੁਣ ਪਤਾ ਕਿਆ ਹੈ ਜੀ, ਇੱਕ ਗਿਫਟ ਆਈਟਮ ਵੀ ਬਹੁਤ ਆ ਰਹੀਆਂ। ਇਹ ਤਕਰੀਬਨ ਸਾਰੀਆਂ ਨਾ ਗਿਫਟ ਆਈਟਮਾਂ ਵੀ ਹੈਗੀਆਂ, ਅਸੀਂ ਆਪ ਵੀ ਯੂਜ਼ ਕਰ ਸਕਦੇ ਹਾਂ ਤੇ ਅਸੀਂ ਗਿਫਟ ਵਾਸਤੇ ਵੀ ਦੇ ਸਕਦੇ ਹਾਂ। ਤੇ ਇੱਧਰ ਇਹ ਆ ਗਏ ਜੀ ਬੋਰੋਸਿਲ ਦੇ, ਇਹ ਬੋਰੋਸਿਲ ਦੇ ਆ। ਇਹ ਇੰਡੀਆ ਦੇ ਵਿੱਚ ਤਾਂ ਵੈਸੇ ਨਹੀਂ ਚੱਲ ਸਕਦੇ ਹੈਗੇ, ਕਿਉਂਕਿ ਇੰਡੀਆ ਦੇ ਵਿੱਚ ਤੁਹਾਨੂੰ ਪਤਾ ਥੋੜ੍ਹੀ ਭੱਜ ਦੌੜ ਜਿਹੀ ਜ਼ਿਆਦਾ ਹੋਈ ਪਈ ਹੈ। ਇਹ ਤਕਰੀਬਨ ਬਾਹਰ ਲਈ, ਬਾਹਰ ਹੀ ਭੇਜਦੇ ਆ ਤਕਰੀਬਨ ਇਹ ਵਾਲੇ ਤਾਂ, ਕਿਉਂਕਿ ਇਹ ਬੋਰੋਸਿਲ ਦੇ ਨਾ ਕੰਚ ਦੇ ਆ, ਸੈਰਾਮਿਕ ਦੇ, ਠੀਕ ਹੈ ਜੀ। ਤੇ ਬਾਕੀ ਇਹ ਆ ਗਿਆ ਜੀ ਬੋਰੋਸਿਲ ਦੇ ਵਿੱਚ ਬ੍ਰੈਡ, ਜਿਹਦੇ ਵਿੱਚ ਹੈ, ਮੈਨੂੰ ਨਾ ਨਾਮ ਨਹੀਂ ਯਾਦ ਆ ਰਿਹਾ, ਇੱਕ ਮਿੰਟ ਮੈਂ ਪੜ੍ਹ ਲਵਾਂ, ਮੈਂ ਭੁੱਲ ਗਈ। ਬ੍ਰੈਡ ਮੇਕਰ, ਮੈਨੂੰ ਇੱਕ ਲੁਧਿਆਣੇ ਤੋਂ ਵੀ ਆਈ ਸੀ ਦੀਦੀ ਦੀ ਕਾਲ, ਉਹ ਮੈਨੂੰ ਬ੍ਰੈਡ ਮੇਕਰ ਪੁੱਛ ਰਹੇ ਸੀਗੇ ਤੇ ਮੈਂ ਇਹਨਾਂ ਤੋਂ ਲਿਸਟ ਲਿਖਵਾ ਕੇ ਲੈ ਕੇ ਜਾਊਂਗੀ। ਜਦੋਂ ਵੀ ਤੁਸੀਂ ਮੈਨੂੰ WhatsApp ਤੇ ਪੁੱਛੋਗੇ, ਉਦੋਂ ਹੀ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਏਂਗੇ। ਇੱਧਰ ਆ ਗਏ ਜੀ ਇਹ ਜੂਸਰ, ਕਈ ਭੈਣਾਂ ਜੂਸਰਾਂ ਨੂੰ ਵੀ ਪੁੱਛਦੀਆਂ ਨੇ। ਠੀਕ ਹੈ ਜੀ, ਚੀਜ਼ਾਂ ਸਾਰੀਆਂ ਹੈਗੀਆਂ। ਦੇਖੋ ਇਹਦੇ 'ਚ ਡਿਜ਼ਾਈਨਿੰਗਾਂ ਕਿੰਨੀਆਂ ਵਧੀਆ ਵਧੀਆ ਹੈਗੀਆਂ, ਬਹੁਤ ਹੀ ਵਧੀਆ ਵਧੀਆ ਡਿਜ਼ਾਈਨਿੰਗ ਹੈ, ਬਹੁਤ ਹੀ ਪਿਆਰੀ ਪਿਆਰੀਆਂ। ਇਹ ਬੋਰੋਸਿਲ ਦੇ ਵਿੱਚ ਹੀ ਹੈ ਇਹ ਵੀ। ਅੱਛਾ ਭਈਆ, तो यहाँ से ਫਿਰ ਆ ਲਓ ਜੀ, ਹੁਣ ਨਾ ਮੈਂ <laughs> ਭਈਆ ਇੱਥੇ ਬੈਠੇ ਤੇ ਮੈਂ ਕਿਤੇ ਚਲੇ ਗਏ। ਵੀਰ ਜੀ ਕਹਿੰਦੇ ਤੁਹਾਨੂੰ ਸਾਰੀਆਂ ਚੀਜ਼ਾਂ ਦੇ ਨਾ ਲਿਸਟ ਬਣਾ ਕੇ ਦੇ ਦਿੰਦੇ ਆ, ਕਿਉਂਕਿ ਮੈਨੂੰ ਵੀ ਜੀ ਕੱਲੀ ਕੱਲੀ ਚੀਜ਼ਾਂ ਦੇ ਤੁਸੀਂ ਆਪੇ ਦੇਖੋ। ਹਾਂਜੀ, ਇੱਕ ਮਿੰਟ ਭਈਆ, ਆ ਰਹੀ। ਤੁਸੀਂ ਦੇਖੋ ਜੀ, ਸ਼ਾਪ ਨਾ ਬਹੁਤ ਜ਼ਿਆਦਾ ਬੜੀ ਹੈ, ਬਹੁਤ ਵੱਡੀ ਸ਼ਾਪ ਹੈ। ਤੇ ਅੱਗੇ ਹੁਣ ਬੇਸਮੈਂਟ ਦੇ ਵਿੱਚ ਵੀ ਇੰਨੀ ਆ ਤੇ ਉੱਪਰ ਵੀ ਇੰਨੀ ਆ। ਮੈਂ ਸਾਰਾ ਸਮਾਨ ਤੁਹਾਡੇ ਨਾਲ ਸ਼ੇਅਰ ਕਰਦੀ ਆ। ਮੈਂ ਬਿਲਕੁਲ ਨਹੀਂ ਜੀ ਧਿਆਨ ਰੱਖ ਸਕਦੀ ਹੈਗੀ ਕਿ ਹਾਏ ਆਹ ਕਿੰਨੇ ਦੀ ਹੈ, ਇਹ ਕਿੰਨੇ ਦੀ ਹੈ, ਠੀਕ ਹੈ ਜੀ। ਤੇ ਆਹ ਦੇਖੋ, ਇੱਕ ਡੱਬੇ ਆਪਣੇ ਕੋਲ ਇਹ ਆਏ ਆ ਜੀ, ਠੀਕ ਹੈ ਜੀ। ਇਹ ਡੱਬੇ ਦੇਖੋ ਕਿੰਨੇ ਪਿਆਰੇ ਆ, ਬਹੁਤ ਸੋਹਣੇ ਡੱਬੇ ਆ। ਇਹਦੇ ਇਹ ਹੈਗੇ ਚੀਨੀ ਚਾਹ ਪੱਤੀ ਦੇ, ਬਾਕੀ ਜੋ ਮਰਜ਼ੀ ਪਾਓ, ਜੋ ਮਰਜ਼ੀ। ਲਓ ਜੀ, ਇਹ ਦੇਖੋ ਤੁਸੀਂ ਇਹਦੇ ਵਿੱਚ ਨਾ ਡਰਾਈ ਫਰੂਟਸ ਵਗੈਰਾ ਵੀ ਪਾ ਸਕਦੇ ਹੋ, ਉਹ ਤੁਹਾਡੀ ਇੱਛਾ ਵੀ ਤੁਸੀਂ ਕਿਆ ਪਾ ਸਕਦੇ ਹੋ। ਔਰ ਇਹ ਬੋਰੋਸਿਲ ਦੇ ਅੰਦਰ ਹੈ ਨਾ ਭਈਆ?
JBL।
JBL ਚੀਜ਼ ਹੈ ਜੀ ਇਹ, ਠੀਕ ਹੈ। ਤੇ ਬਹੁਤ ਹੀ ਵਧੀਆ, ਤੇ ਸਟੀਲ ਦੇ ਢੱਕਣ ਹੈ, ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ ਆਈਟਮ ਹੈ। ਤੇ ਇੱਧਰ ਆ ਗਿਆ ਕੱਪ, ਬੋਤਲਾਂ, ਬਹੁਤ ਕੁਛ ਆ ਗਿਆ। ਅੱਜ ਬਲੌਗ ਪਾਣਾ ਸੀ ਬੈੱਡ ਸ਼ੀਟਾਂ ਦਾ, ਪਰ ਅੱਜ ਫਿਰ ਅੰਬਾਲੇ ਦੇ ਵਿੱਚ ਇੰਨੀ ਜ਼ਿਆਦਾ ਬਾਰਿਸ਼, ਫਿਰ ਆਪਾਂ ਨਹੀਂ ਬਣਾ ਪਾਏ ਹੈਗੇ, ਬੈੱਡ ਸ਼ੀਟਾਂ ਵਾਲੀ ਜਗ੍ਹਾ ਨਹੀਂ ਜਾ ਪਾਏ ਹੈਗੇ। ਅੱਜ ਇੰਨਾ ਸਟਾਕ ਆਣਾ ਸੀ ਬੈੱਡ ਸ਼ੀਟਾਂ ਦਾ, ਫਿਰ ਮੈਂ ਕਿਹਾ ਚਲੋ ਅੱਜ ਆਪਣੇ ਬਰਤਨ ਲੈਣੇ ਸੀ ਆਪਣੀ ਆਂਟੀ ਲਈ, ਤੇ ਫਿਰ ਮੈਂ ਕਿਹਾ ਚੱਲ ਫਿਰ ਆਪਾਂ ਅੱਜ ਇਹੀ ਪਾਉਂਦੇ ਹਾਂ। ਠੀਕ ਹੈ ਜੀ, ਤੇ ਬਾਕੀ ਲਓ ਜੀ, ਇਹ Vinod steel ਦੀਆਂ ਜੋ ਆਪਣਾ 12 ਘੰਟੇ ਜੇ ਅਸੀਂ ਠੰਡਾ ਪਾਏਂਗੇ ਤਾਂ ਪਾਣੀ ਠੰਡਾ ਰਹੇਗਾ। 12 ਘੰਟੇ ਅਗਰ ਅਸੀਂ ਗਰਮ ਗਰਮ ਦੁੱਧ ਜਾਂ ਗਰਮ ਪਾਣੀ ਪਾਏਂਗੇ ਤਾਂ 12 ਘੰਟੇ 12, ਤਾਂ ਅਸੀਂ ਇਹਦੇ ਪਰ 50% Discount ਕਰਤਾ। ਕਿਸੇ ਨੇ ਵੀ ਲੈਣੀਆਂ ਹੋਈਆਂ ਤਾਂ ਪਲੀਜ਼ ਜ਼ਰੂਰ ਸੰਪਰਕ ਕਰਿਓ। ਤੇ ਇਹ ਆ ਗਏ ਜੀ ਚਾਹ ਦੇ ਕਰਾਫਟ ਦੇ ਆ, ਤੁਸੀਂ ਆਪਣੇ ਵੀ ਐਨ ਜੋ ਵਧੀਆ ਸਟੀਲ ਹੁੰਦਾ, ਠੀਕ ਹੈ ਜੀ, ਇਹਦੇ ਪਰ ਵੀ 50%, ਠੀਕ ਹੈ ਜੀ। ਤੇ ਇਹ ਚਾਹ ਵਾਲੀ ਕੈਟਲ ਆ ਗਈ, ਇਹਦੇ ਤੇ ਵੀ 50%। ਇਸ 'ਚ ਫਿਰ ਜੇ ਕਿਸੇ ਨੇ ਵੱਡਾ ਸਾਈਜ਼ ਮੰਗਿਆ ਭਈਆ ਫਿਰ। ਲਓ ਜੀ, ਇੱਧਰ ਆ ਗਏ ਸਾਰੇ ਵਿਨੋਦ ਦੇ ਕੁੱਕਰ, ਕੜਾਹੀਆਂ, ਇੱਕ ਜਾਂ ਮਤਲਬ ਕਿ ਕੰਪਨੀ ਨੇ ਪੂਰਾ ਪੈਕੇਜ ਹੁੰਦਾ, ਜਿਵੇਂ ਕਿ ਇੱਕ ਸੌਸਪੈਨ ਜਾਂ ਕਿ ਟੀ ਪੈਨ, ਠੀਕ ਹੈ, ਮੀਡੀਅਮ ਸਾਈਜ਼, ਇੱਕ ਕੜਾਹੀ, ਇੱਕ ਕੁੱਕਰ, ਇੱਕ ਜਿਵੇਂ ਕਿ ਤੜਕਾ ਲਗਾਉਣ ਵਾਲੀ, ਠੀਕ ਹੈ ਜੀ, ਉਹ ਇਹ ਵਾਲਾ। ਇਹ ਜਿਵੇਂ ਕਿ 4 ਪੀਸ ਦਾ ਬ੍ਰਾਈਡਲ ਸੈੱਟ ਹੁੰਦਾ, ਜਿਵੇਂ ਕਿ ਆਪਾਂ ਕਿਸੇ ਲੜਕੀ ਦੇ ਵਿਆਹ ਦੇ ਵਿੱਚ ਦੇਣਾ ਹੁੰਦਾ ਹੈ। ਮੈਂ ਹੁਣ ਇਹਦਾ ਪ੍ਰਾਈਜ਼ ਪੁੱਛਦੀ ਹਾਂ, ਫਿਰ ਤੁਹਾਨੂੰ ਦੱਸਦੀ ਹਾਂ, ਠੀਕ ਹੈ ਜੀ। ਲਓ ਜੀ, ਇੱਕ ਚੀਜ਼ ਆਪਣੇ ਕੋਲ ਬਹੁਤ ਵਧੀਆ ਆਈ ਹੈ, ਇਸ ਦੀ ਡਿਮਾਂਡ ਆਈ ਸੀ ਆਪਾਂ ਨੂੰ ਯੂਕੇ ਤੋਂ। ਦੀਦੀ ਕਹਿੰਦੇ ਮੈਨੂੰ ਇਹ ਵਾਲੀ ਚੀਜ਼ ਚਾਹੀਦੀ ਆ। ਇਹ ਹੈਗੇ ਜੀ ਨਮਕਦਾਨੀ, ਇਹਦਾ ਹੈਗਾ ਜੀ ਕੰਚ ਦਾ ਢੱਕਣ, ਸਾਈਜ਼ ਸਾਰੇ ਮਿਲਣਗੇ, ਛੋਟੇ ਵੱਡੇ। ਇਹ ਸਭ ਤੋਂ, ਇਹ ਮੀਡੀਅਮ ਸਾਈਜ਼ ਹੈ ਜਾਂ ਵੱਡਾ, ਮਤਲਬ ਸਮਾਲ ਸਾਈਜ਼ ਹੈ।
ਸਮਾਲ,
ਹੁਣ ਇਹਦੇ ਚ ਮੀਡੀਅਮ ਵੀ ਆਏਗਾ, ਮੀਡੀਅਮ ਤੋਂ ਇੱਕ ਉੱਪਰ ਫਿਰ ਇੱਕ ਹੋਰ ਵੀ ਆਏਗਾ, ਲਾਰਜ ਸਾਈਜ਼ ਵੀ ਆਏਗਾ, ਠੀਕ ਹੈ। ਤੇ ਇਹ ਤਾਂ ਉੱਪਰ ਜਿਵੇਂ ਕਿ ਨੀਚੇ ਨਾ ਕਾਗਜ਼ ਲਗਾਇਆ ਵਾ ਹੈ, ਇਹ ਕੰਚ ਦਾ ਢੱਕਣ, ਠੀਕ ਹੈ। ਤੇ ਇਹ ਖੋਲਿਓ ਵੀ ਜਰਾ।
ਅੱਛਾ ਜੀ।
ਤੇ ਇਹਦੇ ਜਿਹੜੀਆਂ ਆਹ ਵੀ ਕੌਲੀ ਟਾਈਪ ਬਣਿਆ ਹੁੰਦਾ, ਜਿਵੇਂ ਕਿ ਇਹਦਾ ਸਾਈਜ਼ ਇੱਦਾਂ, ਪਰ ਇਹ ਵੀ ਸਾਈਜ਼ ਨਾ ਠੀਕ ਹੈ। ਬਾਕੀ ਉਹ ਆਪਣੀ ਇੱਛਾ, ਆਪਾਂ ਥੋੜ੍ਹੀ ਜਿਹੀ ਆਪਣੀ ਵੀ ਜਿਵੇਂ ਕਿ ਆਪਣੀ ਜਿਸ ਤਰ੍ਹਾਂ ਦੀ ਵੀ ਡਿਮਾਂਡ ਹੁੰਦੀ ਆਪਾਂ ਉਸੇ ਹਿਸਾਬ ਨਾਲ। ਪਰ ਇਹਦਾ ਢੱਕਣ ਨਾ ਕੰਚ ਦਾ ਹੈ, ਇਹਦੇ ਵਿੱਚ ਨਾ ਫਿਰ ਆਪਾਂ ਨੂੰ ਬਾਹਰ ਤੋਂ ਹੀ ਪਤਾ ਚੱਲ ਜਾਂਦਾ ਕਿ ਇਸ ਕਟੋਰੀ ਦੇ ਵਿੱਚ ਆਹ ਵਾਲਾ ਮਸਾਲਾ, ਇਸ ਕਟੋਰੀ ਦੇ ਵਿੱਚ ਆਹ ਵਾਲਾ ਮਸਾਲਾ, ਠੀਕ ਹੈ। ਪਰ ਚੀਜ਼ ਬਹੁਤ ਵਧੀਆ, ਸਾਰੇ ਸਾਈਜ਼ ਮਿਲਣਗੇ। ਤੇ ਨਾਲ ਛੋਟਾ ਜਿਹਾ ਸਪੂਨ ਹੈ, ਸਪੂਨ ਤਾਂ ਔਰ ਸਪੂਨ ਵੀ ਬਹੁਤ ਵਧੀਆ ਵਾਲਾ ਹੈ, ਐਨ ਮੋਟਾ ਹੈ, ਡੰਡੀ ਵਾਲਾ, ਟੁੱਟਣ ਵਾਲਾ ਨਹੀਂ ਹੈਗਾ। ਤੇ ਕੰਚ ਦੇ ਢੱਕਣ ਵਾਲੀ ਨਮਕਦਾਨੀ, ਬਹੁਤ ਹੀ ਪਿਆਰੀ, ਬਹੁਤ ਸੋਹਣੀ। ਤੇ ਇੱਧਰ ਆ ਕੁੱਕਰਾਂ ਦੇ ਹਰ ਤਰ੍ਹਾਂ ਦੇ ਡਿਜ਼ਾਈਨਿੰਗ ਪਏ ਆ, ਟਰਾਈ ਪਲਾਈ ਦੇ ਕੁੱਕਰ, ਜਿਵੇਂ ਟਰਾਈ ਪਲਾਈ ਦੀਆਂ ਕੜਾਹੀਆਂ, ਸਾਰਾ ਕੁਛ। ਇੱਧਰ ਕੰਚ ਦੇ ਢੱਕਣ ਵਾਲੀਆਂ ਵੀ ਕੜਾਹੀਆਂ ਹੈਗੀਆਂ। ਬਲਕਿ ਜੇ ਹੁਣ ਦੀਵਾਲੀ ਆਏਗੀ, ਦੀਵਾਲੀ ਤੇ ਮੈਂ ਆਪਣੇ ਘਰ ਲਈ ਲਊਂਗੀ ਨਾ, ਕੰਚ ਦੇ ਢੱਕਣ ਵਾਲੀ ਲਊਂਗੀ। ਇਹਦੀ ਵੀ ਸਟੀਮ ਬਹੁਤ ਅੱਛੀ ਬਣ ਕੇ ਨਾ, ਬੜੀ ਜਲਦੀ ਇਸ 'ਚ ਵੀ ਖਾਣਾ ਬਣ ਜਾਂਦਾ, ਕਿਉਂਕਿ ਮੇਰੇ ਕੋਲ ਸਟੀਲ ਦੀ ਢੱਕਣ ਵਾਲੀ ਹੈਗੀ ਆ, ਹੁਣ ਕੰਚ ਦੇ ਢੱਕਣ ਵਾਲੀ ਦਾ ਸਲਾਹ ਵੀ ਉਹ ਲਵਾਂ। ਠੀਕ ਹੈ, ਬਹੁਤ ਹੀ ਅੱਛੀ ਆਈਟਮਾਂ ਸਾਰੀਆਂ, ਤਵੇ, ਕੁੱਕਰ, ਸਭ ਕੁਛ ਹੈ ਜੀ। ਬਾਕੀ ਇਸ ਚੀਜ਼ ਦੀ ਮੈਨੂੰ ਯੂਕੇ ਤੋਂ ਡਿਮਾਂਡ ਆਈ ਸੀ ਤੇ ਉਹ ਡਿਮਾਂਡ ਆਪਾਂ ਉਹਨਾਂ ਦੀ ਪੂਰੀ ਕਰਤੀ। ਹੁਣ ਜਲਦੀ ਜਲਦੀ ਪਾਰਸਲ ਦਾ ਆਰਡਰ ਦੇ ਦਿਓ ਤੇ ਦੀਦੀ ਮੰਗਵਾ ਲਿਓ। ਜਿਹੜੇ ਆਪਣੇ ਇਹ ਜੀ ਬ੍ਰੈਡ ਮੇਕਰ ਆ, ਤਿੰਨ ਡਿਜ਼ਾਈਨ ਆ ਬ੍ਰੈਡ ਮੇਕਰਾਂ ਦੇ ਵਿੱਚ। ਇੱਕ ਇਹ ਵਾਲੀ ਸ਼ੇਪ ਹੈ, ਇੱਕ ਇਹ ਵਾਲੀ ਸ਼ੇਪ ਹੈ, ਇੱਕ ਇਹ ਵਾਲੀ ਸ਼ੇਪ ਹੈ। ਹੁਣ ਮੈਂ ਤੁਹਾਨੂੰ ਨਾ ਇਹਦੇ ਪ੍ਰਾਈਜ਼, ਆਪਾਂ ਇਹਦੇ ਵੀ ਪ੍ਰਾਈਜ਼, ਕਿਉਂਕਿ ਇਹ ਚੀਜ਼ ਦਾ ਵੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਹੈ, ਬਹੁਤ ਹੀ ਜ਼ਿਆਦਾ। ਇਹ ਚੀਜ਼ ਦਾ ਵੀ ਮੈਂ ਨਾ ਪ੍ਰਾਈਜ਼ ਨਾ ਜਿਵੇਂ ਰਫ ਪੇਜ ਤੇ ਲਿਖ ਕੇ ਲੈ ਜਾਂਦੀ ਹਾਂ, ਕਿਉਂਕਿ ਮੈਨੂੰ ਨਹੀਂ ਯਾਦ ਰਹਿੰਦਾ, ਫਿਰ ਦਿਮਾਗ ਚੋਂ ਨਿਕਲ ਜਾਂਦਾ। ਤੇ ਫਿਰ ਜਦੋਂ ਵੀ ਤੁਸੀਂ ਪੁੱਛਣਾ ਤਾਂ WhatsApp ਤੇ ਪੁੱਛੋ, ਕਮੈਂਟਾਂ ਦੇ ਵਿੱਚ ਨਾ ਨੰਬਰ ਤਾਂ ਮੇਰਾ ਸਕਰੀਨ ਦੇ ਉੱਪਰ ਆਂਦਾ ਹੀ ਹੈ, ਤਾਂ ਤੁਸੀਂ WhatsApp ਦੇ ਉੱਪਰ ਪੁੱਛ ਸਕਦੇ ਹੋ। ਜਦੋਂ ਤੁਹਾਡਾ ਦਿਲ ਕਰੇ ਲੈਣੀ ਹੋਵੇ, ਉਦੋਂ ਹੀ ਮੈਨੂੰ ਪੁੱਛ ਸਕਦੇ ਆ, ਠੀਕ ਹੈ ਜੀ। ਤੇ ਬਾਕੀ ਹਰ ਤਰ੍ਹਾਂ ਦੀ ਆਈਟਮ ਹੈ। ਇੱਕ ਇਹਦੀ ਬਹੁਤ ਮਤਲਬ ਕਿ ਉਹ ਹੈ, ਇਹ ਉਹ ਆ ਹਾਂਡੀ ਹੈ, ਜਿਵੇਂ ਕਿ ਮੱਖਣ ਕੱਢਣਾ ਹੋਵੇ, ਸਾਗ ਘੋਟਣਾ ਹੋਵੇ, ਇਹਦੀ ਵੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ। ਇਹ ਵੀ ਬਹੁਤ ਹੀ ਅੱਛੀ ਚੀਜ਼ ਹੈ। ਇਹ ਤਾਂ ਬਲਕਿ ਇੱਕ ਮੈਂ ਵੀ ਲਊਂਗੀ, ਇਹ ਮੇਰੇ ਕੋਲ ਹੈ ਨਹੀਂ। ਲਓ ਜੀ, ਇਹ ਆ ਗਈ 2 ਲੀਟਰ ਦਾ ਹੋਟ ਕੇਸ, ਜਿਹਦੇ ਵਿੱਚ ਰੋਟੀ ਤਕਰੀਬਨ ਬਹੁਤ ਘੰਟਿਆਂ ਤੱਕ ਗਰਮ ਰਹਿੰਦੀ ਹੈ, ਬਿਲਕੁਲ ਵੀ ਠੰਡੀ ਨਹੀਂ ਹੁੰਦੀ। ਸਾਈਜ਼ ਨਾ ਸਾਰੇ ਮਿਲਣਗੇ, 2 ਲੀਟਰ ਵਾਲਾ ਹੈ। ਜਿਵੇਂ ਕਿ ਆਪਾਂ ਨੇ 2 ਕਿਲੋ ਚੀਜ਼ ਪਾਣੀ ਹੋਵੇ, 2 ਕਿਲੋ ਤੇ ਯਾਨੀ ਕਿ ਲੀਟਰ ਦਾ ਹਿਸਾਬ ਉਹੀ 1.5 ਕੁ ਕਿਲੋ ਦਾ ਹੋ ਜਾਂਦਾ ਹੈ, ਠੀਕ ਹੈ ਨਾ ਜੀ। ਤੇ ਬਾਕੀ ਆਈਟਮ ਬਹੁਤ ਜ਼ਿਆਦਾ ਆਈ ਪਈ ਆ। ਜੋ ਵੈਰਾਈਟੀ ਮੇਰੇ ਕੋਲ ਹੈ ਨਾ, ਤੁਹਾਨੂੰ ਹੋਰ ਕਿਤੇ ਨਹੀਂ ਮਿਲੇਗੀ। ਮੇਰੇ ਕੋਲ ਇੱਕਦਮ ਲੇਟੈਸਟ ਵੈਰਾਈਟੀ, ਬਹੁਤ ਹੀ ਵਧੀਆ। ਤੇ ਇੱਕ ਆਹ ਚੀਜ਼ ਵੀ ਬਹੁਤ ਵਧੀਆ ਹੈ, ਜੇ ਕਿਸੇ ਨੇ ਮੰਗਵਾਉਣੀ ਹੋਈ ਨਾ, ਇੱਕ ਆਹ ਪੈਨ ਨਾ ਮੇਰੇ ਕੋਲ ਵੀ ਆ, ਇਹ ਚੀਜ਼ ਤੁਸੀਂ ਜ਼ਰੂਰ ਮੰਗਵਾਇਓ। ਇਹਦੇ ਵਿੱਚ ਜਿਹੜੀ ਛਾਣਨੀ ਆਉਂਦੀ ਹੈ, ਇਹ ਤਾਂ ਮਤਲਬ ਕਿ ਛਾਣਨੀ ਹੈ ਦੁੱਧ ਦੱਧ ਵਾਸਤੇ, ਜਿਵੇਂ ਕਿ ਆਪਣੇ ਘਰ 'ਚ ਕੋਈ ਪ੍ਰੋਗਰਾਮ ਹੈ, ਫਿਰ ਆਪਾਂ ਨੂੰ ਚਾਹੀਦੀ ਹੈ। ਤੇ ਇੱਕ ਆਉਂਦੀ ਹੈ ਡੋਂਗਾ ਸਟਾਈਲ, ਠੀਕ ਹੈ ਜੀ। ਇੱਧਰ ਆ ਬਹੁਤ ਸਾਰੇ ਡਿਨਰ ਸੈੱਟ ਹੀ ਡਿਨਰ ਸੈੱਟ, ਬਹੁਤ ਸਾਰੇ ਡਿਨਰ ਸੈੱਟ ਪਏ ਆ। ਇਹ ਤਾਂ ਬਹੁਤ ਕੋਸਟਲੀ ਹੈ, ਮੈਂ ਪਹਿਲਾਂ ਵੀ ਦਿਖਾਨੀ ਹੁੰਦੀ ਹਾਂ ਨਾ ਤੁਹਾਨੂੰ, ਜੋ ਆਪਣੇ ਬਜਟ ਦੇ ਵਿੱਚ ਆ ਉਹ ਉੱਧਰ ਹੈ। ਅੱਛਾ। ਇਹਨਾਂ ਪਰ ਵੀ ਆਪਾਂ ਨੇ ਬਹੁਤ ਜ਼ਿਆਦਾ Discount ਕਰਿਆ ਹੋਇਆ ਜੀ। ਕੋਈ ਗੱਲ ਨਹੀਂ, ਜਿਹਨੂੰ ਜੋ ਜੋ ਪਸੰਦ ਆਏਗਾ ਨਾ, ਉਹੀ ਉਹੀ ਆਪਾਂ ਚੀਜ਼ ਭੇਜਾਂਗੇ। ਗਲਾਸਾਂ ਦੇ ਉੱਪਰ ਵੀ ਬਹੁਤ ਜ਼ਿਆਦਾ Discount ਹੈ। ਬਾਕੀ ਜੀ ਆਪਾਂ ਇੱਕ ਗੱਲ ਹੋਰ ਦੱਸਣ ਲੱਗੇ ਹਾਂ ਕਿ ਆਪਣੇ ਕੋਲ ਸੇਵਾ ਬਹੁਤ NRI ਭੈਣਾਂ ਭੇਜ ਰਹੀਆਂ ਨੇ ਤੇ ਉਹ ਸੇਵਾ ਆਪਾਂ ਨੇ ਅਲੱਗ ਪਾਕਟ ਦੇ ਵਿੱਚ ਰੱਖੀ ਜਾ ਰਹੀ ਹੈ ਸੰਭਾਲ ਕੇ। ਥੋੜ੍ਹਾ ਜਿਹਾ ਹੋਰ ਠੀਕ ਹੋਣ ਦਿਓ ਤੇ ਆਪਾਂ ਨੇ ਬਹੁਤ ਹੀ ਅੱਛੀ ਸੇਵਾ ਵੀ ਕਰਨ ਜਾਣੀ ਹੈ। ਅਗਰ ਕੋਈ ਯੋਗਦਾਨ ਪਾ ਸਕਦਾ ਤਾਂ ਜ਼ਰੂਰ ਪਾਓ ਜੀ। ਤੇ ਉਹਦੇ ਲਈ ਵੀ ਆਪਾਂ ਨੇ ਕਿਆ ਚੀਜ਼ ਖਰੀਦਣੀ ਹੈ, ਕਿਆ ਤੁਹਾਨੂੰ ਸਭ ਕੁਝ ਤੁਹਾਡੇ ਨਾਲ ਸ਼ੇਅਰ ਹੋਏਗਾ, ਵੀਡੀਓ ਦੇ ਵਿੱਚ ਹੀ ਤੁਹਾਨੂੰ ਦਿਖਾਇਆ ਕਰਾਂਗੇ ਜੋ ਜੋ ਅੱਗੇ ਅੱਗੇ ਵੀਡੀਓਸ ਆਉਣਗੀਆਂ। ਪਰ 100 ਰੁਪਈਆ, 50 ਰੁਪਈਏ, 500 ਰੁਪਈਆ, ਜੋ ਪੁੱਗਦਾ, ਜੋ ਪੁੱਗਦਾ ਜੀ। ਮੰਗ ਕੇ ਕਿਸੇ ਤੋਂ ਨਹੀਂ ਲੈਂਦੇ, ਪਰ ਕਹਾਂਗੇ ਸਭ ਨੂੰ, ਜੋ ਪੁੱਗਦਾ ਉਹ ਦਿਓ ਜ਼ਰੂਰ ਜੀ, ਠੀਕ ਹੈ। ਚੀਜ਼ ਅਜਿਹੀ ਦੇਣੀ ਹੈ ਜੋ ਉਹਨਾਂ ਨੂੰ ਕੰਮ ਵੀ ਆਵੇ, ਠੀਕ ਹੈ ਜੀ। ਦੇਖੋ ਜੀ, ਬਹੁਤ ਹੀ ਪਿਆਰੀਆਂ ਪਿਆਰੀਆਂ ਚੀਜ਼ਾਂ। ਪਲੀਜ਼ ਰੇਟ ਨਾ WhatsApp ਦੇ ਉੱਪਰ ਹੀ ਪੁੱਛਿਓ, ਮੇਰੇ ਤਾਂ ਧਿਆਨ ਨਹੀਂ ਰਹਿੰਦਾ ਹੈਗਾ। ਇੱਕ ਆਹ ਕਿੰਨਾ ਸੋਹਣਾ, ਇੱਥੇ ਨਵੀਂ ਤੋਂ ਨਵੀਂ ਆਈਟਮ ਮਿਲ ਜਾਂਦੀ ਹੈ। ਦੇਖੋ ਕਿੰਨਾ ਪਿਆਰਾ ਟਿਫਿਨ ਹੈ ਸਟੀਲ ਦਾ, ਪਰ ਇਹਦਾ ਨਾ ਆਹ ਬਹੁਤ ਪਿਆਰੀ ਚੀਜ਼ ਹੈ ਟਿਫਿਨ। ਤੁਹਾਨੂੰ ਵੀਡੀਓ the and, ਮੈਂ ਕਿਹਾ ਐਂਡ ਕਰਦੀ ਹੁਣ ਵੀਡੀਓ ਦਾ, ਛੋਟਾ ਜਿਹਾ ਵਲੌਗ ਬਣਾਇਆ ਅੱਜ ਤਾਂ। ਇੱਕ ਤਾਂ ਜੀ ਪਰਮਾਤਮਾ ਨੇ ਬਹੁਤ ਜ਼ਿਆਦਾ ਦੁਖੀ ਕਰਿਆ ਪਿਆ ਇਸ ਵਾਰ ਤਾਂ, ਪਤਾ ਨਹੀਂ ਇੰਨਾ ਕਹਿਰ ਕਿਉਂ ਕਰ ਰਿਹਾ, ਸਮਝ ਨਹੀਂ ਆ ਰਹੀ ਹੈਗੀ ਗੱਲ ਦੀ। ਐਤਕੀ ਤਾਂ ਬਹੁਤਾ ਹੀ ਹੋ ਗਿਆ, ਸਾਉਣ ਇੰਨਾ ਸੁੱਕਾ ਸੁੱਕਾ ਲੰਘ ਗਿਆ, ਸਾਉਣ ਦੇ ਵਿੱਚ ਪਈ ਹੈ ਪਰ ਥੋੜ੍ਹੀ ਪਈ ਹੈ, ਇੰਨੀ ਨਹੀਂ ਪਈ ਹੈਗੀ। ਤੇ ਪਰ ਭਾਦੋਂ ਤਾਂ ਜਮਾਂ ਹੀ ਪਰਮਾਤਮਾ ਨੇ ਬਹੁਤ ਜ਼ਿਆਦਾ ਉਹ ਹੋ ਰਿਹਾ।
ਖਤਮ ਹੋ ਗਿਆ ਭਾਦੋਂ।
ਹਨਾ? ਚਲੋ, ਹਾਂ, ਅੱਸੂ ਲੱਗ ਗਿਆ। ਜਿਵੇਂ ਅੱਜ ਪੂਰਨਮਾਸ਼ੀ ਆ, ਕੱਲ੍ਹ ਨੂੰ ਪਹਿਲਾ ਸ਼ਰਾਧ ਹੈ ਤੇ 8 ਤਰੀਕ ਦਾ ਜਿਵੇਂ ਕਿ ਪਹਿਲਾ ਵੈਸੇ ਪੂਰਨਮਾਸ਼ੀ ਦਾ ਵੀ ਹਨਾ ਮੰਨਿਆ ਜਾਂਦਾ ਹੈ। ਚਲੋ, ਬਾਕੀ ਤਾਂ ਜੀ ਸਾਰੇ ਪਰਮਾਤਮਾ ਦੇ ਇੱਕੋ ਜਿੱਕੇ ਦਿਨ ਨੇ, ਕਹਿੰਦੇ ਨੇ ਭਾਵੇਂ ਸ਼ਰਾਧ ਹੈ, ਭਾਵੇਂ ਜੋ ਮਰਜ਼ੀ ਹੈ, ਤਾਂ ਉਹਦੇ ਦਿਨ ਬਣਾਏ ਵੇ।
ਪਰ ਐਤਕੀ ਜਿਹੜਾ ਇਹ ਕਹਿਰ ਕਮਾਇਆ ਪਰਮਾਤਮਾ ਨੇ, ਇਹ ਥੋੜ੍ਹਾ ਜਿਹਾ ਬਹੁਤ ਔਖਾ ਹੋ ਰਿਹਾ ਏ। ਤੇ ਬਾਕੀ ਪਹਿਲਾਂ ਇਹ ਗੱਲ ਕਰਨਾ ਚਾਹੁੰਦੀ ਹਾਂ ਜੀ, ਆਪਣੇ ਕੋਲ ਸੇਵਾ ਪਾ ਰਹੀਆਂ ਨੇ ਭੈਣਾਂ, ਜਿੱਥੇ ਤੱਕ ਵੀ ਮੇਰਾ NRI ਭੈਣਾਂ ਜਾਂ ਕੋਈ ਵੀ ਹੈ ਨਾ, ਇੰਡੀਆ ਦੇ ਵਿੱਚੋਂ ਤਾਂ ਚਲੋ ਬਹੁਤ ਵੀਰ ਲੈ ਕੇ ਜਾ ਰਹੇ ਨੇ ਟਰੈਕਟਰ ਟਰਾਲੀਆਂ, ਬਹੁਤ ਜ਼ਿਆਦਾ ਨੇ, ਜਿਨ੍ਹਾਂ ਨੂੰ ਮੈਂ ਬਹੁਤ ਜਾਣਦੀ ਹਾਂ, ਉਹ ਬਹੁਤ ਪਹੁੰਚੇ ਹੋਏ ਨੇ ਉੱਥੇ। ਬਾਕੀ ਜਿਹੜੇ ਆਪਣੀ ਦਸਵੇਂ ਦਸਾਉਣ ਦੇ ਵਿੱਚੋਂ, ਹਾਂ, ਆਪਣੀ ਜਿਹੜੀ ਦਸਵੇਂ ਦਸਾਉਣ ਦੇ ਵਿੱਚੋਂ ਨੇਕ ਕਮਾਈ ਤੁਸੀਂ ਸੇਵਾ ਲਈ ਕੱਢ ਸਕਦੇ ਹੋ, ਜ਼ਬਰਦਸਤੀ ਕਿਸੇ ਨਾਲ ਨਹੀਂ। ਮੈਂ ਤਾਂ ਵੈਸੇ ਹੀ ਵੀ ਚਲੋ, ਮੇਰੇ ਤਾਂ ਆਪ ਜੋ ਸਰੇਗਾ, ਮੈਂ ਆਪ ਥੋੜ੍ਹੇ ਤੋਂ ਥੋੜ੍ਹਾ ਕਹਿੰਦੇ ਨਹੀਂ ਕੱਢੂੰਗੀ ਜ਼ਰੂਰ। ਤੇ ਆਪਾਂ ਲੈ ਕੇ ਵੀ ਸੇਵਾ ਜਾਵਾਂਗੇ। ਮੇਰਾ ਬ੍ਰਦਰ ਤੇ ਮੈਂ ਤੇ ਮੇਰੇ ਬ੍ਰਦਰ ਦੇ ਦੋਸਤਾਂ ਨੇ ਸੋਚਿਆ ਕਿ ਅਸੀਂ ਕਿਉਂ ਨਾ ਸੇਵਾ ਕਰਕੇ ਆਈਏ। ਅਸੀਂ ਉਹ ਚੀਜ਼ ਦੀ ਸੇਵਾ ਕਰਨਾ ਚਾਹੁੰਦੇ ਹਾਂ ਜੋ ਉਹਨਾਂ ਕੋਲ ਵਿਚਾਰਿਆਂ ਨੂੰ ਬਹੁਤ ਅੱਗੇ ਆ, ਜੋ ਹੁਣ ਸਰਦੀਆਂ ਆਉਣਗੀਆਂ, ਉਹਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਨੂੰ ਇਸ ਚੀਜ਼ ਦੀ ਨੀਡ ਹੋਏਗੀ, ਲੈ ਕੇ ਜਾਵਾਂਗੇ ਆਪਾਂ ਸੇਵਾ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ, ਜੇ ਕੋਈ ਭੈਣ ਭਰਾ ਇਸ ਸੇਵਾ ਪਾ ਸਕਦਾ ਤਾਂ ਜ਼ਰੂਰ ਪਾਇਓ। ਤੇ ਬਾਕੀ ਆਪਾਂ ਲੈ ਕੇ ਆਏ ਹਾਂ ਜੀ ਡਿਨਰ ਸੈੱਟ ਤੇ ਇੱਕ ਇਹ ਕੱਪ, ਠੀਕ ਹੈ ਜੀ, ਦੋ ਇਹ ਕੱਪ ਤੇ ਡੱਬੀ ਹੈ ਤੇ ਆਪਣਾ ਇੱਕ ਤਾਂ ਦੂਜੀ ਡੱਬੀ ਮਿਲੀ ਹੈ, ਇਹ ਵਾਲੀ ਜੀ ਸਟੀਲ ਦੀ, ਇਹ ਵੀ ਬਹੁਤ ਸੋਹਣੀ ਆ, ਭਾਰੀ ਵਾਲੀ ਆ। ਇਹਦੇ ਵਿੱਚ ਵੀ ਆਪਾਂ ਸਬਜ਼ੀ ਭਾਜੀ ਜਿੱਦਾਂ ਮਰਜ਼ੀ ਪਾ ਸਕਦੇ ਹਾਂ। ਠੀਕ ਹੈ ਜੀ, ਇਹ ਲੈ ਕੇ ਆਏ ਆ। ਤੇ ਇੱਕ ਉਹਨਾਂ ਦੀ ਮਿਲੀ ਆ ਦੂਜੀ ਢੱਕਣ ਵਾਲੀ, ਜਿਹੜੀ ਉਹਨਾਂ ਨੇ ਫੋਟੋ ਭੇਜੀ ਸੀ, ਉਹਦੇ 'ਚ ਇੱਕ ਦੂਜੀ ਮਿਲੀ ਨਹੀਂ ਹੈਗੀ, ਇਹ ਮਿਲੀ ਆ। ਤੇ ਡਿਨਰ ਸੈੱਟ ਮੈਂ ਤੁਹਾਨੂੰ ਕੱਲ੍ਹ ਦੇ ਵਲੌਗ 'ਚ ਖੋਲ੍ਹ ਕੇ ਦਿਖਾਉਂਗੀ, ਕਿਉਂਕਿ ਟਾਈਮ ਹੁਣ ਅੱਜ ਬਹੁਤ ਜ਼ਿਆਦਾ ਹੋ ਗਿਆ, ਬਾਰਿਸ਼ ਕਰਕੇ ਆਪਾਂ ਬਹੁਤ ਲੇਟ ਹੋ ਗਏ ਅੱਜ।
कल से धूप बताई हुई है, मैंने देखी थी नेट पे, और मैंने भगवान के साथ प्रॉमिस, पता है किस बात का? कि ना हंसी आ रही है कि अब से 30 दिन ना मैं 12वां अध्याय पढ़ूंगी। भगवान धूप में।
ਤੇ ਚਲੋ ਜੀ, ਡਿਨਰ ਸੈੱਟ ਆ, ਆਪਾਂ ਨੈਕਸਟ ਵਲੌਗ ਦੇ ਵਿੱਚ ਚੰਗੀ ਤਰ੍ਹਾਂ ਤੁਹਾਨੂੰ ਖੋਲ੍ਹ ਕੇ ਦਿਖਾਵਾਂਗੇ। ਬਾਕੀ ਅੱਜ ਦੇ ਵਲੌਗ ਦੇ ਵਿੱਚ ਜਿਹੜੇ ਮੈਂ ਡਿਨਰ ਸੈੱਟ ਦਿਖਾਏ ਆ ਨਾ,
क्यों मांगी वैसे?
ਤੇ ਉਹਦੇ ਵਿੱਚ ਜਿਵੇਂ ਕਿ ਸਾਰੇ ਤਰ੍ਹਾਂ ਦੇ, ਜਿਵੇਂ ਕਿ ਕੋਈ 40 ਭਾਂਡਿਆਂ ਦਾ, ਕੋਈ 35 ਭਾਂਡਿਆਂ ਦਾ, ਕੋਈ 31 ਭਾਂਡਿਆਂ ਦਾ, ਐਦਾਂ ਐਦਾਂ ਦੇ ਆ ਸਾਰੇ। ਤੇ ਬਾਕੀ ਮੈਨੂੰ ਨਾ ਪ੍ਰਾਈਸ ਤੁਸੀਂ WhatsApp ਦੇ ਉੱਪਰ ਪੁੱਛ ਲਿਓ, ਮੈਂ ਤੁਹਾਨੂੰ ਦੱਸਿਆ ਹੀ ਹੈ ਨਾ ਹੁਣ ਸ਼ਾਪ ਦੇ ਵਿੱਚ ਕਿ ਮੈਨੂੰ ਇੰਨੀਆਂ ਸਾਰੀਆਂ ਚੀਜ਼ਾਂ ਦੇ ਨਾ ਰੇਟ ਯਾਦ ਨਹੀਂ ਰਹਿੰਦੇ ਹੈਗੇ। ਬਾਕੀ ਕੁਛ ਰੇਟ ਮੈਂ ਲਿਖ ਕੇ ਲੈ ਕੇ ਆਈ ਹਾਂ, ਜਿਹੜੇ ਮੇਨ ਚੀਜ਼ਾਂ, ਜਿਵੇਂ ਕਿ ਕੁੱਕਰ ਹੋ ਗਏ, ਕੜਾਹੀਆਂ ਹੋ ਗਈਆਂ ਤੇ ਆਪਣੇ ਹੋਰ ਵੀ ਬਹੁਤ ਜ਼ਿਆਦਾ ਚੀਜ਼ਾਂ ਹੋ ਗਈਆਂ, ਤੇ ਉਹ ਮੈਂ ਲਿਖ ਕੇ ਲੈ ਕੇ ਆਈ ਹਾਂ। ਤੇ ਲੋ ਜੀ, ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰਵਾ ਦਿਓ ਜੀ, ਠੀਕ ਹੈ ਜੀ।
बस।
ਤੇ ਲਾਈਕ, ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤੇ ਮੈਨੂੰ ਕਮੈਂਟ ਵੀ ਜ਼ਰੂਰ ਕਰਿਆ ਕਰੋ। ਕਮੈਂਟ ਜਿਹੜੇ ਭੈਣ ਭਾਈ ਪਹਿਲਾਂ ਕਰਦੇ ਸੀ ਉਹ।
मम्मी, एक आंटी ने कहा था कि मेरा नेम ले देना।
ਹਾਂਜੀ, ਇੱਕ ਜੀ ਲੁਧਿਆਣੇ ਤੋਂ क्या नाम है मेरे?
पूनम नियार नाम था।
ਪੂਨਮ ਨਿਆਰ ਦੇ ਨਾਮ ਤੇ ਹੈ। ਉਹ ਵੀ ਡੇਲੀ ਮਤਲਬ ਕਿ ਕਮੈਂਟ ਕਰਦੇ ਆ। ਸ਼ੁਕਰ ਹੈ ਜੀ ਤੁਹਾਡਾ ਬਹੁਤ।
और बलजिंदर आंटी भी।
ਹਾਂਜੀ, ਇੱਕ ਬਲਜਿੰਦਰ ਦੀਦੀ।
और वो जौन से आंटी वहाँ रहते हैं, चिल्ले रहते हैं।
ਹਾਂਜੀ, ਉਹ ਵੀ ਆਪਣਾ ਹਾਂਜੀ, हाँ।
जसविंदर भी।
ਸਾਡੀ ਜਸਵਿੰਦਰ ਹੈ, ਉਹ ਤਾਂ ਜੀ ਮੇਰੀ ਭਾਣਜੀ ਹੈ, ਮੇਰੀ ਬਚਪਨ ਦੀ ਮੇਰੀ, ਜਿੱਥੇ ਤੇ ਜੀ ਮੈਂ ਕਹਿੰਦੀ ਅੱਖਾਂ ਖੋਲ੍ਹੀਆਂ ਹਨਾ, ਸਮਾਂ ਬਿਤਾਇਆ ਸਾਰਾ, ਉਸ ਸਮੇਂ ਤੋਂ ਲੈ ਕੇ ਮੇਰੀ ਫਰੈਂਡ ਹੁਣ ਤੱਕ, ਮੇਰੀਆਂ ਫਰੈਂਡਾਂ ਮੇਰੀਆਂ ਭੈਣਾਂ ਨਾਲੋਂ ਵੀ ਵੱਧ ਫੋਨ ਕਰਦੀਆਂ।
हुसन गिल नेम से आता है।
ਹਾਂਜੀ, ਹੁਸਨ ਗਿੱਲ ਦੇ ਨਾਮ ਤੇ, ਉਹ ਵੀ ਦੀਦੀ ਬਹੁਤ, ਤੁਸੀਂ
मनप्रीत गरेवाल आंटी, मनप्रीत गरेवाल आंटी, जो कनाडा रहती है आंटी।
ਹਾਂਜੀ, ਇੱਕ ਮਨਪ੍ਰੀਤ ਗਰੇਵਾਲ ਦੀਦੀ ਹੈ, ਉਹ ਦੀਦੀ ਤਾਂ ਆਪਣੇ ਨਾਲ 5 ਸਾਲ ਤੋਂ ਜੁੜੇ ਹੋਏ ਹੈ, ਉਹ ਆਪਣੇ ਨਾਲ
अनु शर्मा से आता है। वो तेरी मामी है।
ਹਾਂਜੀ, ਤੇ ਇੱਕ ਮਨਪ੍ਰੀਤ ਗਰੇਵਾਲ ਦੀਦੀ ਆ, ਉਹ ਰਹਿੰਦੇ ਆ ਕੈਨੇਡਾ ਜੀ, ਤੇ ਉਹਨਾਂ ਨੇ ਬਹੁਤ ਸਮਾਨ ਮੰਗਵਾਇਆ ਮੇਰੇ ਕੋਲੋਂ। ਤੇ ਤਾਂ ਹੀ ਤਾਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਜੀ, ਜਿੰਨਾ ਤੁਸੀਂ ਮੇਰੇ ਬਲੌਗ ਨੂੰ ਸ਼ੇਅਰ ਕਰੋਗੇ ਨਾ, ਓਨੀ ਹੀ ਜ਼ਿਆਦਾ ਮੈਨੂੰ ਰਿਸਪੌਂਸ ਅੱਛਾ ਮਿਲੇਗਾ। ਵੀਡੀਓ ਮੇਰੀ ਵੱਧ ਤੋਂ ਵੱਧ ਜ਼ਿਆਦਾ ਤੇ ਜ਼ਿਆਦਾ ਤਾਂ ਹੀ ਵਾਇਰਲ ਹੋਏਗੀ, ਤਾਂ ਹੀ ਆਪਾਂ ਤੁਹਾਨੂੰ ਨਾ ਪੈਸੇ ਆਪਾਂ ਬਾਅਦ ਚ ਵੀ ਲੈ ਲਿਆ ਕਰਾਂਗੇ, ਜਦੋਂ ਮੇਰੀ ਵੀਡੀਓ ਮੈਨੂੰ ਪੇਮੈਂਟ ਦੇਣ ਲੱਗ ਗਈ, ਜਦੋਂ ਮੈਨੂੰ ਅਰਨਿੰਗ ਹੋਣ ਲੱਗ ਗਈ, ਠੀਕ ਹੈ ਜੀ। ਕਿਉਂਕਿ ਉਹਨਾਂ ਨਾਲ ਜਿਨ੍ਹਾਂ ਨੂੰ ਮੈਂ ਜਾਣਦੀ ਹਾਂ, ਸਾਰਿਆਂ ਨਾਲ ਨਹੀਂ ਜੀ ਇੱਦਾਂ ਕਰ ਸਕਦੀ ਹੈਗੀ ਮੈਂ, ਪਰ ਜਦੋਂ ਅਰਨਿੰਗ ਹੋਣ ਲੱਗ ਗਈ, ਉਸ ਤੋਂ ਪਹਿਲਾਂ ਨਹੀਂ। ਹੁਣ ਤਾਂ ਜੀ ਆਪਾਂ ਪੇਮੈਂਟ ਸਭ ਤੋਂ ਪਹਿਲਾਂ ਹੀ ਲੈਂਦੇ ਹਾਂ, ਕਿਉਂਕਿ ਹਜੇ ਮੇਰਾ ਕੰਮ ਮੈਂ ਤੁਹਾਨੂੰ ਦੱਸਦੀ ਹਾਂ ਕਿ ਪੂਰਾ ਪੂਰਾ ਹੈ। ਦੇਖੋ ਜੀ, ਇਹਨਾਂ ਚੀਜ਼ਾਂ ਮਗਰ ਕਿਆ ਹੋਇਆ, ਕਿਸੇ ਮਗਰ 10 ਕਮਾ ਲਏ, ਕਿਸੇ ਮਗਰ 20 ਕਮਾ ਲਏ। ਆਪਾਂ ਸੋਚਦੇ ਹਾਂ ਵੀ ਚਲੋ ਦੋ ਚਾਰ ਚੀਜ਼ਾਂ ਸੇਲ ਕਰਤੀਆਂ, ਚਲੋ ਜੀ ਦੋ ਚਾਰ ਕਿਸੇ ਚੋਂ 300 ਰੁਪਿਆ ਪੂਰੇ ਪੈਕੇਜ ਤੇ ਕਿਸੇ ਚੋਂ ਕਿੰਨਾ ਜੀ, ਤੇ ਫਿਰ ਉਹਦੇ ਵਿੱਚੋਂ 100 ਰੁਪਿਆ, 120 ਏਦਾਂ ਦਾ ਤੁਸੀਂ ਕਿਰਾਏ ਦਾ ਕੱਢ ਦਿਓ, ਪਿੱਛੇ ਫਿਰ ਉਹ 120 ਜਾਂ 130 ਮੰਨ ਕੇ ਚਲੋ 150 ਇੰਨਾ ਪੱਲੇ ਪਿਆ।
नहीं आ रही। मम्मी, ये चाहता है बारिश हो जाए।
ਚਲੋ ਆਪਾਂ ਸੋਚਦੇ ਜੇ ਪੰਜ ਸੱਤ ਭੈਣਾਂ ਨੇ ਮੰਗਵਾ ਲਿਆ, ਚਲੋ ਜੀ ਆਪਾਂ ਨੂੰ ਕੁੱਲ ਮਿਲਾ ਕੇ ਆਪਣਾ 300-400
ये चाकू हमारे हैं।
ਹਾਂ, ਇੱਕ ਤਾਂ ਆਪਣਾ ਪੁਰਾਣਾ ਹੈ, ਇੱਕ ਅੱਜ ਲਿਆਂਦਾ ਹੈ।
मेरे मार रहा है ये।
ਤੇ ਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ, ਪਲੀਜ਼ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ।
कि शेयर कर देना, लाइक कर देना, कमेंट कर देना। Bye bye.